ਮਰਜੀ ਬਾਈ ਕਹਿੰਦਾ ਬੈਠੇ ਰਹੋ, ਥਣ ਖਿੱਚੀ ਜਾਓ। ਜਿਹੜੇ ਹਿਸਾਬ ਨਾਲ ਪਹਿਲਣ ਆ ਗਈ ਨਾ ਬੱਛੀ, ਚੀਜ਼ ਆ ਯਾਰ ਅਸਲ ਜਚੂਗੀ ਘਰੇ ਖੜੀ। ਜਿਹੜਾ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ
ਨਹੀਂ ਪਸ਼ੂ ਉਹੀ ਗੱਲ ਹੱਥ ਨਹੀਂ ਲਵਾਉਂਦਾ, ਚਾਮੜਾ ਜਮਾ ਪਤਲਾ ਆ ਗਿਆ, ਇੱਥੋਂ ਕਰ ਸਕਦੇ ਹੋ ਚੈੱਕ।
ਬਾਈ, ਮਾਲਕਾਂ ਦਾ ਸੋਲਾਂ ਸਤਾਰਾਂ ਕਿਲੋ ਦੱਸਿਆ ਇਹਦਾ ਦੁੱਧ, ਚੋਇਆ ਵਾ ਦੂਜੇ ਸੂਏ ਦਾ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਪੱਤੀ ਸੇਖਵਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਦੋ ਤਾਂ ਦਿਖਾ ਦਾਂਗੇ ਮੱਝਾਂ, ਇੱਕ ਮੱਝ ਤਾਂ ਐਂ ਦਿਖਾ ਦਾਂਗੇ ਵੀ ਐਂ ਸਮਝ ਲਿਓ ਵੀ ਰੇਲ ਦੇ ਡੱਬੇ ਜਿੱਡੀ ਮੱਝ ਹੀ ਦਿਖਾ ਦਾਂਗੇ, ਕੱਚੀ ਕੱਚੀ ਜ਼ਰੂਰ ਆ। ਤੇ ਜਿਹੜਾ ਮਿਲਕ ਰਿਕਾਰਡ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦਾ। ਇੱਕ ਦਿਖਾ ਦਾਂਗੇ ਤਿਆਰੀ ਵਾਲੀ ਝੋਟੀ ਤੇ ਇੱਕ ਸੱਜਣੋਂ ਦਿਖਾ ਦਾਂਗੇ ਤਿਆਰੀ ਵਾਲੀ ਬੱਛੀ ਪਹਿਲਣ ਚਾਰ ਦੰਦ ਦਾ, ਇਹ ਮੰਨ ਲਓ ਵੀ ਤੋਹਫਾ ਪੀਸ ਹੀ ਦਿਖਾ ਦਾਂਗੇ। ਤੇ ਜਿਹੜੇ ਬਾਈ ਦੇ ਰੇਟ ਰਹਿਣਗੇ, ਰੇਟ ਰਹਿਣਗੇ ਸੱਜਣੋਂ ਬਿਲਕੁਲ ਫਿਕਸ। ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਬਾਈ, ਉਰਲੇ ਬੰਨੇ ਆ ਜਾ। ਹੋਰ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਦੂਜੀ ਵੀਡੀਓ ਆਪਣੀ ਹਨਾ, ਕੰਮ ਆਈ ਚੱਲੇ ਸਾਫ ਸੁਥਰਾ ਜਿਹਾ ਨਾ, ਸ਼ਿਕਾਇਤ ਨਾ ਆਵੇ ਕਿਸੇ ਸੱਜਣ ਦੀ।
ਹਾਂ ਬਾਈ, ਜਮਾ ਸਾ ਕੋਈ ਵੀ ਨਹੀਂ, ਇੱਕ ਪਰਸੈਂਟ ਦੀ ਵੀ ਸ਼ਿਕਾਇਤ ਨਹੀਂ ਆਉਂਦੀ।
ਠੀਕ ਆ ਗੱਲ। ਆ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਅਠਾਨਵੇਂ ਇੱਕ ਪੰਜਾਹ ਸਤਾਹਠ ਪੰਜ ਸੌ ਚੌਵੀ ਬਾਈ।
ਹਾਂਜੀ, ਅਠਾਨਵੇਂ ਇੱਕ ਪੰਜਾਹ ਸਤਾਹਠ ਪੰਜ ਸੌ ਚੌਵੀ ਬਾਈ ਦਾ ਨੰਬਰ ਹੈ। ਤੇ ਸ਼ੁਰੂਆਤ ਆਹ ਬੱਛੀ ਤੋਂ ਕਰ ਲਈਏ।
ਹਾਂ ਬਈ, ਇਹ ਤਾਂ
ਹੋ ਸਾਈਡ ਨੂੰ ਮਾੜਾ ਜਿਹਾ ਮਾਰ ਗਿਆ ਰੀ ਕੈਮਰਾ ਓਏ, ਐਨ ਆ ਗਈ, ਆਪਾਂ ਕਹਿ ਲਈਏ ਵੀ ਪ੍ਰਿੰਟ ਵਾਲੀ ਬੱਛੀ ਆ ਗਈ। ਇੱਥੋਂ ਇਹਦੀ ਹਾਈਟ ਦਾ ਆਈਡੀਆ ਲਾ ਲਓ। ਕਈ ਭਰਾ ਕਹਿੰਦੇ ਵੀ ਕੈਮਰੇ 'ਚ ਵੱਡੀ ਬੁੱਢੀ ਦਿਖ ਜਾਂਦੀ ਆ ਬਾਈ ਹਨਾ।
ਹਾਂ ਹਾਂ
ਹਾਈਟ ਆ ਗਈ ਮੀਡੀਅਮ, ਪਰ ਪਈ ਆ ਯਾਰ ਬੱਟੇ ਵਰਗੀ ਥੱਲੋਂ। ਇੱਥੋਂ ਮਾਰਦੀ ਗੈਰੀ ਕੈਮਰਾ, ਹਲੇ ਤਾਂ ਭਲਾ ਭੁਲਾ ਜਿਹਾ ਨਾ ਸ਼ੁਰੂ ਕਰੀਆਂ। ਸੁਭਾਅ ਦੀ ਕਿਵੇਂ ਆ ਬਾਈ?
ਜਮਾ ਠੰਡੀ,
ਠੰਡੀ। ਤੇ ਆਹ ਚੀਜ਼ ਪਈ ਆ, ਹਲੇ ਭਰਨਾ ਬਹੁਤ ਆ ਬੈਠ ਨੇ। ਲੈ ਠੰਡੀ ਆ ਗਈ, ਜਮੀ ਠੰਡੀ ਆ ਗਈ ਸੁਭਾਅ ਦੀ। ਲੈ ਦੰਦਾਂ 'ਚ ਕਿਵੇਂ ਹੋਊ ਬਾਈ?
ਦੰਦਾਂ ਚਾਰ ਦੰਦ ਆ ਬਈ ਇਹ।
ਚਾਰ ਦੰਦ ਤੋੜ ਖੋਲ ਕੇ।
ਹਾਂ,
ਦੰਦਾਂ 'ਚ ਓਰੀਜਨਲ ਚਾਰ ਆ, ਦੰਦਾਂ 'ਚ ਆ ਗਈ ਪਿਓਰ ਚਾਰ ਦੰਦ।
ਰੇਨਲ ਚਾਰ ਦੰਦ ਆ
ਇੱਕ ਗੱਲ ਦੱਸ ਦਣਾ ਵੀ ਇਹਦਾ ਢਾਂਚਾ ਆ ਗਿਆ ਨਾ, ਜਿਹੜਾ ਇਹਦਾ ਸਟਰਕਚਰ ਆ ਗਿਆ, ਲੈਗ ਸਕੋਰ ਮਜ਼ਬੂਤ, ਇਹ ਮੱਝਾਂ ਵਰਗੀ ਆ ਗਈ, ਜਿਵੇਂ ਮੱਝਾਂ ਮਜ਼ਬੂਤ ਹੁੰਦੀਆਂ ਨੇ। ਕਿੰਨੇ ਕੁ ਦਿਨ ਕੱਢ ਦੂ ਬਾਈ?
ਬਈ, ਲੈ ਜੂ ਹਫਤਾ ਹਜੇ ਇਹ।
ਇੱਕ ਹਫਤਾ ਬਾਈ ਕਹਿੰਦਾ ਕੱਢ ਦੂ, ਪਰ ਜਿੰਨੀ ਹੈਗੀ ਆ ਇਹ ਮੰਨ ਲਿਓ ਸੱਜਣੋ ਵੀ ਬਾਹਲੀ ਠੋਸ ਆ ਯਾਰ ਬੱਛੀ, ਫੁੱਲ ਮਜ਼ਬੂਤ ਤੋਰੇ ਤਾਰੇ ਦੀ, ਲੈਗ ਸਕੋਰ ਦੀ, ਆਰਡਰ ਕੁਆਲਿਟੀ ਦੀ, ਹਰੇਕ ਪੱਖ ਤੋਂ ਇਹ ਕਹਿ ਸਕਦੇ ਆ ਵੀ ਸੌ ਦਾ ਸੌ ਆ। ਬਿਊਟੀ 'ਚ ਵੀ ਫੁੱਲ ਆ ਗਈ ਤੇ ਬਾਕੀ ਯਾਰ ਦੁੱਧ ਵੀ ਇਹ ਸੋਹਣਾ ਪਾ ਦੂ, ਜਿਹੜੇ ਹਿਸਾਬ ਨਾਲ ਬੱਛੀ ਤਿਆਰੀ ਮਾਰਦੀ ਨੇ। ਗਾਂਹ ਵਾਲੇ ਬੰਨੇ ਗਰੀ ਉਹ ਦਿਖਾ ਦੀ, ਥਣ ਲੇਵਾ ਇੱਥੋਂ ਕਰਾ ਦੀ ਤਸੱਲੀ। ਇਹ ਰੋਕੀ ਬਾਈ ਇੱਥੇ ਮਾੜੀ ਜੀ, ਇਹ ਇੱਥੇ ਰੋਕ ਲੈ। ਸੁਭਾਅ ਇਦਾਂ ਦਾ ਯਾਰ, ਇਹਨੂੰ ਜਿੱਥੇ ਮਰਜ਼ੀ ਖੜਾ ਲਓ ਹਨਾ।
ਬਾਹਲੀ ਠੰਡੀ ਆ ਬਈ ਸੁਭਾਅ ਦੀ ਤਾਂ,
ਲੈ ਇੱਥੋਂ ਕਰ ਦੇ, ਕਰਾ ਦੀ ਗਰੀ ਚੈੱਕ ਕਿਵੇਂ ਜਾ ਕਿ ਘੋੜੀ ਵਾਂਗੂ ਖੜੀ ਆ, ਡਰਦੀ ਡੁਰਦੀ ਤਾਂ ਨਹੀਂ ਜਮੀ।
ਜਮੀ ਨਹੀਂ ਕੋਈ ਵਾਸਤਾ ਹੀ ਨਹੀਂ ਬਾਹਲੇ।
ਠੀਕ ਆ ਗੱਲ। ਸੁਭਾਅ ਦੀ ਬਾਈ ਕਹਿੰਦਾ ਜਮੀ ਠੰਡੀ ਆ ਗਈ। ਲੈ ਲੈ ਜਿਵੇਂ ਮਰਜ਼ੀ ਇਹ ਥੱਲੇ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠੇ ਰਹੋ, ਥਣ ਖਿੱਚੀ ਜਾਓ। ਜਿਹੜੇ ਹਿਸਾਬ ਨਾਲ ਪਹਿਲਣ ਆ ਗਈ ਨਾ ਬੱਛੀ, ਚੀਜ਼ ਆ ਯਾਰ ਅਸਲ ਜਚੂਗੀ ਘਰੇ ਖੜੀ ਜਿਹੜਾ ਭਰਾ ਲੈ ਗਿਆ।
ਹਾਂ ਹਾਂ ਹਾਂ
ਆ ਲੈ ਚੱਲ ਬਾਈ, ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਪਾ ਦੂ ਬਈ ਕੋਈ ਵੀਹ ਪਲੱਸ ਮੰਨ ਕੇ ਲੈ ਲੈ।
ਵੀਹ ਪਲੱਸ ਹਨਾ। ਆ ਜਿਆਦੇ ਬਾਈ ਨੇ ਪੱਚੀ ਛੱਬੀ ਵਾਲਾ ਕੇਸ ਨਹੀਂ ਕਰਿਆ ਯਾਰ, ਵੀਹ ਪਲੱਸ ਪਾ ਦੂ।
ਹਾਂ ਹਾਂ ਹਾਂ
ਬਾਡੀ ਦੀ ਜਿੱਦਾਂ ਦੀ ਚੜਾਈ ਆ ਉੱਤੋਂ ਉਦਾਂ ਦੀ ਇੱਥੋਂ ਜੇ ਗੱਲ ਕਰ ਲਈ, ਲੈ ਜਿੱਥੇ ਹੱਥ ਮਾਰ ਕੇ ਖੜਾ ਦਨੇ ਉੱਥੇ ਹੀ ਖੜ ਜਾਂਦੀ ਆ, ਇੰਨੀ ਠੰਡੀ ਆ ਗਈ।
ਉੱਥੇ ਹੀ ਖੜ ਜਾਂਦੀ ਆ, ਬਾਹਲੀ ਠੰਡੀ ਆ ਗਈ।
ਲੈ ਲੈ ਚੱਲ ਬਾਈ ਇਹਨੂੰ। ਤੇ ਉਦਾਂ ਦੀ ਕਹਿ ਲਈਏ ਆਪਾਂ ਥੱਲੋਂ ਇੱਥੋਂ ਲੇਵਾ ਰੱਖਦੇ ਆ, ਚੜਾਈ ਵਾਲਾ ਲੇਵਾ ਇੱਥੋਂ ਕਰ ਸਕਦੇ ਹੋ ਚੈੱਕ। ਥਣ ਸਿੰਗਲ ਚਾਰ ਨੇ, ਕੋਈ ਫੋਟ ਸ਼ਾਂਖ ਨਹੀਂ ਲੱਗੀ। ਹਫਤੇ ਤੱਕ ਨਾ ਬੱਛੀ ਤੋਂ ਉਹੀ ਗੱਲ ਆ ਵੀ ਲੇਵਾ ਰੱਖੂ ਫਿਕਸ, ਪਰ ਸਾਈਜ਼ ਬਾਹਲਾ ਕਮਾਲ ਦਾ ਬਣਾ ਦੂ, ਫੁੱਲ ਵੱਡਾ ਲੇਵਾ ਬਣਾ ਦੂਗੀ।
ਇੱਥੋਂ ਕਰ ਸਕਦੇ ਹੋ ਬਾਡੀ ਦੀ ਬਣਤਰ ਚੈੱਕ ਤੇ ਮੂੰਹ ਮਾਂ ਤੇ ਗਰੀ ਮਾਰ ਕੇ ਕੈਮਰਾ ਨਾ ਐਨ ਕਰਾ ਦੀ ਤਸੱਲੀ। ਤੇ ਇੱਥੇ ਨੇੜੇ ਲਾ ਕੇ ਥਣਾਂ ਦਾ ਗੈਪ ਗੂਪ ਚੈੱਕ ਕਰਾ ਦੇ, ਗਾਂਲੇ ਬੰਨਿਓ ਕਰਾ ਦੀ ਚੈੱਕ, ਐਨ ਦਿਖਾ ਦੀ ਵਿਊ ਕਰਕੇ। ਕੱਲਾ ਕੱਲਾ ਥਣ ਲੱਗਿਆ, ਜਿਵੇਂ ਐਨ ਕਹਿ ਲਈ ਵੀ ਪੂਰੇ ਗੈਪ ਤੇ ਆ ਗਿਆ। ਤੇ ਸੁਭਾਅ ਦਾ ਯਾਰ ਜਮੀ ਜਵਾਕਾਂ ਵਾਲਾ ਕੰਮ ਹੀ ਆ, ਜੇ ਬੱਚੇ ਖੋਲੀ ਫਿਰੀ ਜਾਣ ਹਨਾ।
ਹਾਂ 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 ਕੋਈ ਬਸ
ਕਿੰਨੇ ਕ ਪੈਸੇ ਲਵਾਂਗੇ ਜਮੀ ਫਿਕਸ ਜੇਬ 'ਚ ਹੀ ਪਾਉਣ ਵਾਲੇ?
ਜੇਬ ਚ ਪਾਉਣ ਵਾਲੇ ਮੁੱਲ ਪਚਾਨਵੇਂ ਬਾਨਵੇਂ ਹਜ਼ਾਰ ਦੀ ਬੱਸੀ ਦੇਵਾਂਗੇ ਬਾਈ।
ਬਾਨਵੇਂ ਦੀ ਹਾਂ ਨਾ ਚ ਦੇਣੀ ਆ, ਛੋਟ ਮਰਜ਼ੀ ਦੀ ਆ ਨਾ।
ਹਾਂ ਬਸ ਸਭ ਖੁਸ਼ੀ ਨਾਲ ਕਰਾਂਗੇ ਆਪਦੀ ਨਾਲ ਮੁੱਲ।
ਛੋਟ ਬਾਈ ਕਹਿੰਦਾ ਮਰਜ਼ੀ ਵਾਲਿਆ ਖੁਸ਼ੀ ਨਾਲ ਵੀ ਸੌ ਕਰ ਦਈਏ, ਪੰਜ ਸੌ ਕਰ ਦਈਏ ਹਨਾ, ਪਰ ਬਾਨਵੇਂ ਦੀ ਬਾਈ ਕਹਿੰਦਾ ਦੇ ਦਾਂਗੇ ਯਾਰ।
ਹਾਂ
ਮੁੱਲ ਕੁਆਲਿਟੀ ਦੇ ਹਿਸਾਬ ਨਾਲ ਮੈਂ ਕਹੂੰਗਾ ਵੀ ਯਾਰ ਬਾਈ ਦਾ ਰੇਟ ਜਾਇਜ਼ ਜਿਹਾ ਹੀ ਆ। ਲੈ ਇੱਥੋਂ ਗਹਿਰੀ ਕੇਰਾਂ ਹੋਰ ਦਿਖਾ ਦੀ ਯਾਰ, ਤਸੱਲੀ ਕਰਾ ਦੀ। ਉੱਨੀ ਵੀ ਆ ਭਲ ਲੱਗ ਗਈ ਪਾਉਣ ਥੋੜੀ ਬਾਲੀ ਇੱਧਰਲੇ ਬੰਨੇ, ਉਦਾਂ ਕਸਿਆਰ ਆ, ਬਣੂ ਬਣੂਗੀ ਸੋਹਣੀ ਹਨਾ।
ਹਾਂ ਹਾਂ ਉਤਰੂਗੀ ਬਾਈ ਕੇਰਾਂ ਤਾਂ ਕਰ। ਹਾਂ
ਤੇ ਹੁਣ ਆ ਜਾ ਗਹਿਰੀ ਦੋ ਨੰਬਰ ਵਾਲੀ ਤੇ ਆਹ ਮੱਝ ਤੇ ਮਾਰ ਕੈਮਰਾ, ਕੁਆਲਿਟੀ ਕਰਾ ਥੱਲਿਓਂ ਚੈੱਕ ਇਹਦੀ। ਇਹ ਇੱਥੋਂ ਕਰ ਸਕਦੇ ਹੋ ਚੈੱਕ ਥੱਲਿਓਂ, ਪੋਲੀ ਪੂਲੀ ਬਹੁਤ ਪਈ ਆ, ਇੱਥੋਂ ਦਿਖਾ।
ਹਾਂ ਹਾਂ ਇਹ ਵੀ ਹੈ ਕੱਚੀ ਆ ਬਾਈ, ਹਫਤੇ ਦੀ, ਹਫਤਾ ਮੰਨ ਕੇ ਲੈ ਲੈ ਕੋਈ।
ਕਹਿ ਇੱਕ ਦਿਨ ਕੱਢਦੀ ਆ ਬਾਈ। ਤੇ ਗਾਂ ਵਾਲੇ ਬੰਨੇ ਲਿਆ ਯਾਰ, ਉਹ ਦਿਖਾਈ ਦੁੱਧ ਵਾਲਾ ਪੈਪ ਕਹਿ ਲਈਏ ਜਿਵੇਂ ਉਹ ਲੱਡੂ ਜੀ ਆ ਗਏ ਗਾਂ ਵਾਲੇ ਬੰਨੇ। ਇਹ ਇੱਥੋਂ ਕਰਾ ਦੀ ਚੈੱਕ। ਚਬਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਫੋਕੀ ਬਾਈ।
ਤੋਰ ਖੋਲ ਕੇ। ਸੂਆ ਕਿਹੜਾ ਸੂੰਦੀ ਐ?
ਸੂਆ ਤੀਜਾ ਸੂੰਦੀ ਆ ਭਰਾ ਇਹ।
ਤੀਜਾ ਸੂਆ ਰੀਜਨਲ ਹਨਾ।
ਹਾਂ ਹਾਂ ਹਾਂ
ਆ ਸੂਆ ਸੂੰਦੀ ਆ ਤੀਜਾ, ਮੱਥੇ 'ਚ ਬੱਲ ਆ ਗਿਆ, ਪੈਰ ਵੀ ਚਿੱਟੇ ਆ ਗਏ, ਪੂੰਛ ਵੀ। ਲੈ ਬੋਝ ਕੇ ਤੋਰਦੀ ਥੋੜਾ ਡਰੇ ਨਾ ਹਨਾ। ਇਹ ਤੇ ਚਾਮੜਾ ਆ ਗਿਆ ਸੱਜਣੋ, ਬਿਲਕੁਲ ਬਰੀਕ ਚਾਮੜੇ 'ਚ ਆ ਗਿਆ, ਐਨ ਪਤਲੇ 'ਚ। ਤੇ ਜਿਹੜੇ ਹਿਸਾਬ ਨਾਲ ਇਹਦਾ ਤੋਰਾ ਨਾ ਲੇਵਾ ਇਹਨੇ ਖੁੱਲਾ ਬਣਾ ਲੈਣਾ ਥੱਲਿਓਂ ਪੂਰਾ। ਕਿੰਨੇ ਦਿਨ ਕੱਢੂ ਬਾਈ?
ਬਈ ਹਫਤਾ ਮੰਨ ਕੇ ਲੈ ਲੈ ਕੋਈ।
ਇੱਕ ਹਫਤਾ।
ਹਾਂ ਹਾਂ
ਆ ਹਫਤੇ ਦੀ ਬਾਈ ਕਹਿੰਦਾ ਕੱਚੀ ਆ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਦੁੱਧ ਇਹਦਾ ਬਈ ਮਾਲਕਾਂ ਨੇ ਤਾਂ ਚੌਦਾਂ ਕਿਲੋ ਕਹਿ ਕੇ ਦਿੱਤੀ ਆ,
ਠੀਕ ਆ ਗੱਲ।
ਭਰਾ ਕੋਈ ਵੀ ਆਪਦੀ ਸਮਝ ਨਾ ਲੈ ਜੇ ਹਨਾ।
ਆਹ ਗੱਲ ਯਾਰ ਬਾਈ ਦੀ ਬਹੁਤ ਸੋਹਣੀ ਲੱਗੀ। ਬਾਈ ਕਹਿੰਦਾ ਆਪਾਂ ਨੂੰ ਚੌਦਾਂ ਕਿਲੋ ਦੱਸ ਕੇ ਦਿੱਤੀ ਆ, ਵੀ ਜਿਹੜੇ ਭਰਾ ਮੈਂ ਕਹਿੰਦਾ ਖਰੀਦਦਾਰ ਨੇ ਉਹ ਬਾਈ ਕਹਿੰਦਾ ਯਾਰ ਆਪਦੀ ਸਮਝ ਨਾਲ ਪਸ਼ੂ ਲੈਣ ਹਨਾ, ਵੀ ਆਪਣੇ ਘਰੇ ਬਾਈ ਆ ਕੇ ਕਿੰਨਾ ਪਾ ਦੂ ਹਨਾ, ਵੀ ਆਪਾਂ ਇਹ ਤੋਂ ਚੌਦਾਂ ਲੈ ਲਾਂਗੇ, ਆਪਾਂ ਇਹ ਤੋਂ ਤੇਰਾਂ ਲੈ ਲਾਂਗੇ, ਜਾਂ ਆਪਾਂ ਇਹ ਤੋਂ ਪੰਦਰਾਂ ਲੈ ਲਾਂਗੇ ਹਨਾ, ਉਹ ਭਰਾਵਾਂ ਦੀ ਸਮਝ ਹੈ।
ਹਾਂ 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 ਹਾਂ
ਪਰ ਬਰੀਕ ਆ ਗਈ ਸੱਜਣੋ, ਫੁੱਲ ਬਰੀਕ ਚਾਮੜੇ ਚ ਆ ਗਈ ਬਿਲਕੁਲ। ਇਹ ਨਹੀਂ ਤੁਸੀਂ ਕਹਿ ਸਕਦੇ ਵੀ ਯਾਰ ਮੋਟੀ ਆ ਗਈ ਮੱਝ। ਇਹ ਇੱਥੋਂ ਕਰਾ ਦੀ ਗਰੀ ਚੈੱਕ, ਸੁਭਾਅ ਦੀ ਠੰਡੀ, ਗਾਂ ਵਾਲਾ ਕੰਮ ਹੀ ਆ। ਇਹ ਬਟਨ ਵਾਲੀ ਝੋਟੀ ਆ ਗਈ। ਲੈ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਨਹੀਂ ਪਸ਼ੂ ਉਹੀ ਗੱਲ ਹੱਥ ਨਹੀਂ ਲਵਾਉਂਦਾ, ਚਾਮੜਾ ਜਮਾ ਪਤਲਾ ਆ ਗਿਆ, ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਪੈਸੇ ਬਾਈ ਇਹਦੇ ਜਮੀ?
ਬਾਈ ਇਹਦਾ ਮੁੱਲ ਇੱਕ ਦਸ ਕਰਾ ਲਓ, ਪੰਦਰਾਂ ਕਰਾ ਲਓ, ਇੱਕ ਪੰਜ ਦੀ ਝੋਟੀ ਦੇਵਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਨਾ ਫਿਕਸ ਜੀ ਦੇ ਦਾਂਗੇ। ਝੋਲ ਝੂਲ ਬਹੁਤ ਪਈ ਆ, ਲੇਵਾ ਬਹੁਤ ਸੋਹਣਾ ਬਣਾ ਜੂਗੀ। ਇਹ ਦੇ ਦਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਦੀ। ਥਣਾਂ ਦੀ ਭਾਰ ਬੋਝ ਦੀ ਗਾਰੰਟੀ ਦੇ ਦਾਂਗੇ।
ਆਪਣੀ ਫੁੱਲ ਗਾਰੰਟੀ ਆ ਬਾਈ, ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਪਿੱਛੇ ਦੀ ਆਪਣੀ ਥਣਾਂ ਦੀ ਫੁੱਲ ਗਾਰੰਟੀ ਆ।
ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਕਹਿ ਰਹੀ ਆ ਇਹ ਤੇ ਮਾਰ ਕੈਮਰਾ ਓਏ, ਇਹ ਤੇ ਮਾਰ ਕੈਮਰਾ ਤਾਂ ਬਾਹਲੀ ਵੱਡੀ ਆ ਨਾ। ਇਹਦਾ ਮੇਰਾ ਖਿਆਲ ਆ ਛੋਟੇ ਹਾਥੀ 'ਚ ਤਾਂ ਨਹੀਂ ਚੜਦੀ ਇਹ।
ਛੋਟੇ ਚ ਨਹੀਂ ਆਉਂਦੀ ਬਾਈ ਇਹ।
ਸੂਆ ਕਿਹੜਾ ਸੂਗੀ?
ਸੂਆ ਇਹ ਵੀ ਤੀਜਾ ਸੂੰਦੀ।
ਤੀਜਾ।
ਹਾਂ
ਡਿਜ਼ਾਈਨ ਡਿਜ਼ੂਨ ਇੱਕੋ ਜਿਹਾ ਸਿੰਗਾਂ ਦਾ ਜਮਾ ਹਨਾ।
ਹਾਂ ਹਾਂ
ਆ ਨਸਲ ਬਰੀਡ ਚੰਗੀ ਆ, ਵਜਨ ਵੀ ਬਾਹਲਾ ਹਨਾ।
ਵਜਨ ਤਾਂ ਬਹੁਤ ਜ਼ਿਆਦਾ ਹੀ ਆ।
ਤੋਰ ਖੋਲ ਕੇ ਫਿਰ ਵਜਨ ਦਾ ਬਾਈ ਕਹਿੰਦਾ ਫੁੱਲ ਜ਼ਿਆਦੀ ਆ, ਲੰਬੀ ਵੀ ਫੁੱਲ ਆ, ਚੌੜੀ ਵੀ ਫੁੱਲ ਆ। ਲੈ ਗਰੀ ਬੋਚ ਕੇ ਜੇ ਦਿਖਾ ਦੀ ਓਏ, ਮੱਝ 'ਚ ਜ਼ੋਰ ਵਾਲੇ ਨੇ।
ਇਹ ਇੱਥੋਂ ਮਾਰਦੀ ਕੈਮਰਾ।
ਊਂ ਊਂ ਠੰਡੀ ਆ ਬਾਈ,
ਠੀਕ ਹੈ ਗੱਲ, ਸੁਭਾਅ ਦੀ ਠੰਡੀ।
ਸੁਭਾਅ ਦੀ ਬਹੁਤ ਠੰਡੀ ਹੈਗੀ।
ਠੀਕ ਹੈ ਗੱਲ। ਕਿੰਨਾ ਕੁ ਟਾਈਮ ਕੱਢ ਦੂ?
ਇਹ ਮਹੀਨਾ ਮੰਨ ਕੇ ਲੈ ਲੈ ਭਰਾ ਕੋਈ, ਸਾਨੂੰ ਤਾਂ ਪੰਦਰਾਂ ਦਿਨ ਕਹਿ ਕੇ ਦਿੱਤੀ ਆ, ਅਸੀਂ ਮਹੀਨਾ ਮੰਨ ਕੇ ਮੈਂ ਲੈਤੀ ਆ ਇਹ।
ਇੱਕ ਮਹੀਨਾ। ਠੀਕ ਹੈ ਗੱਲ, ਵੀ ਤੁਹਾਡੇ ਕਾਗਜ਼ਾਂ 'ਚ ਤੁਹਾਨੂੰ ਲੱਗਦਾ ਵੀ ਮਹੀਨਾ ਕੁ ਕੱਢ ਦੂਗੀ।
ਹਾਂ ਹਾਂ ਹਾਂ
ਠੀਕ ਹੈ ਗੱਲ। ਲੈ ਚੱਲ ਲੈ ਚੱਲ ਲੈ ਚੱਲ, ਇਹ ਇੱਥੋਂ ਦਿਖਾ ਦੀ ਗਰੀ। ਚੜਾਈ ਚੜੂਈ ਵਾਲੀ ਆ ਮੱਝ ਦੀ। ਬਾਈ ਕਹਿੰਦਾ ਨਾ ਮਹੀਨੇ ਦੀ ਕੱਚੀ ਮੰਨ ਕੇ ਲੈ ਲਿਓ ਯਾਰ, ਜਿਹੜੇ ਵੀ ਭਰਾ ਨੇ ਲੈਣੀ ਆ। ਕਿੰਨਾ ਕੁ ਦੁੱਧ ਦੱਸਿਆ ਬਾਈ ਇਹਦਾ?
ਬਾਈ, ਮਾਲਕਾਂ ਦਾ ਸੋਲਾਂ ਸਤਾਰਾਂ ਕਿਲੋ ਦੱਸਿਆ ਇਹਦਾ ਦੁੱਧ, ਚੋਇਆ ਵਾ ਦੂਜੇ ਸੂਏ ਦਾ,
ਠੀਕ ਆ ਜੀ,
ਤੇ ਅਰਜਨ ਕੁੰਗੜ ਦਾ ਇਹਦੇ ਸੀਮਨ ਲੱਗਿਆ ਵਿਆ।
ਅਰਜਨ ਕੁੰਗੜ ਦਾ।
ਹਾਂ,
ਠੀਕ ਆ ਗੱਲ। ਚਵਾਈ ਦੀ ਕਿਵੇਂ ਦੱਸਿਆ ਬਾਈ?
ਚਵਾਈ ਦੀ ਜਮਾਂ ਫੋਕੀ ਬਾਈ।
ਹਾਂ, ਕਰੀ ਮਗਰੋਂ ਐਨੂੰ ਮਾੜੀ ਜੀ। ਆਉ ਸੁਭਾਅ ਦੀ ਠੰਡੀ ਆ, ਜਿਵੇਂ ਦੇ ਐਡੀ ਚੱਕੀ ਫਿਰਦੀ ਆ ਨਾ।
ਹਾਂ, ਬਾਹਲੀ ਠੰਡੀ ਆ ਸੁਭਾਅ ਦੀ ਤਾਂ।
ਠੀਕ ਆ ਗੱਲ। ਇਹਦਾ ਰੇਟ ਕੀ ਰਹੂ ਫਿਰ?
ਇਹਦਾ ਰੇਟ ਕਰਾਂਗੇ ਭਰਾ ਫੋਨ ਤੇ, ਕੱਚੀ ਆ ਇਹ।
ਠੀਕ ਆ ਗੱਲ, ਕਈ ਵਾਰੀ ਰੋਕਣੀ ਪੈ ਸਕਦੀ ਆ ਨਾ।
ਹਾਂ, ਜੇ ਕੋਈ ਅੱਜ ਦਾ ਲੈਂਦਾ ਤਾਂ ਉਹੋ ਜਿਹਾ ਹੋ ਜੂ, ਜੇ ਕੋਈ ਤਿਆਰ ਹੋਈ ਤੇ ਹੋਇਆ ਹਨਾ ਤਾਂ ਉਹੋ ਜਿਹਾ ਭਾਅ ਹੋ ਜਾ।
ਠੀਕ ਆ ਗੱਲ। ਅੱਜ ਵਾਲਾ ਰੇਟ ਬਾਈ ਕਹਿੰਦਾ ਇਹਦਾ ਉਦਾਂ ਦਾ ਕਰ ਲਾਂਗੇ, ਤਿਆਰੀ ਵਾਲਾ ਰੇਟ ਕਰ ਲਾਂਗੇ ਉਦਾਂ ਦਾ। ਨੰਬਰ ਬੋਲ ਦੇ ਤੇਰਾ ਕਿਰਾ ਹੋਰ।
ਨੰਬਰ ਅਠਾਨਵੇਂ ਇੱਕ ਪੰਜਾਹ ਸਤਾਹਠ ਪੰਜ ਸੌ ਚੌਵੀ।
ਠੀਕ ਆ ਜੀ, ਅਠਾਨਵੇਂ ਇੱਕ ਪੰਜਾਹ ਸਤਾਹਠ ਪੰਜ ਸੌ ਚੌਵੀ ਬਾਈ ਦਾ ਨੰਬਰ ਆ। ਪਿੰਡ ਆ ਗਿਆ ਪੱਤੀ ਸੇਖਵਾਂ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਜਿਹੜੇ ਸੱਜਣ ਮੇਨ ਹਾਈਵੇ ਤੋਂ ਆਉਣਗੇ ਨਾ, ਬਰਨਾਲੇ ਵਾਲੀ ਜੇਲ੍ਹ ਦੇ ਬਿਲਕੁਲ ਨੇੜਿਓਂ ਰਸਤਾ ਮੁੜਦਾ ਬਾਈ ਦੇ ਪਿੰਡ ਨੂੰ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।